संगरूर में चोरों के हौसले बुलंद हैं। संगरूर में चोरों की तरफ से दिन दिहाड़े चोरी की वारदात को अंजाम दिया गया। चोरी का ऐसा ही एक ताज़ा मामला सामने आया है, जहां चोरों ने एसएसपी ऑफिस से महज सौ गज की दूरी पर दिन दिहाड़े चोरी की वारदात को अंजाम दिया। चोरों ने डॉक्टर की दुकान से एक लाख पच्चीस हजार रुपये उड़ा लिए। मीडिया से बात करते हुए दुकानदार ने कहा कि मैं ढाई बजे तक किसी काम से अपनी दुकान से बाहर गया था, जिसके बाद चोरों ने पूरी घटना को अंजाम दिया। जब हमने पुलिस विभाग से बात की तो पुलिस के अधिकारी ने कहा कि हमारी तरफ से तफ्तीश की जा रही है और जल्द ही चोरों को पकड़ लिया जाएगा।
ਸਰ ਮੇਰਾ
ਕੀ ਨਾਮ ਹੈ ਜੀ?
ਸਰ ਮੇਰਾ ਨਾਮ ਨਰਿੰਦਰ ਕੁਮਾਰ ਹੈ। ਫਾਰਮ ਦਾ ਨਾਮ ਹੈ ਸੈਫੀ ਮੈਡੀਕਲ ਹਾਲ।
ਨਰਿੰਦਰ ਜੀ, ਕੀ ਹੋਇਆ ਜੀ ਤੁਹਾਡੇ ਨਾਲ ਤੇ ਕੀ ਟਾਈਮ ਸੀ?
ਸਰ, ਮੈਂ ਸਵੇਰੇ ਮੇਰੇ ਪੋਤਾ ਹੋਇਆ ਜੀ ਸ- ਪਰਸੋਂ, ਅਤੇ ਕੱਲ੍ਹ ਛੁੱਟੀ ਮਿਲਣੀ ਸੀ ਉਹਨਾਂ ਨੂੰ। ਮੈਂ ਇੱਥੋਂ ਇੱਕ ਡੇਢ ਵਜੇ ਗਿਆ ਸੀਗਾ ਅਤੇ ਮੈਂ ਪੈਸਿਆਂ ਦਾ ਅਰੇਂਜਮੈਂਟ ਕੀਤਾ ਜੀ, ਅਤੇ ਮਿਸਿਸ ਦਾ ਫੋਨ ਆਇਆ ਵੀ ਤੁਸੀਂ ਆ ਜਾਓ, ਵੀ ਡਾਕਟਰ ਸਾਹਿਬ ਛੁੱਟੀ ਦੇਣਗੇ। ਮੈਂ ਕਿਹਾ ਜੀ ਚਲੋ ਮੈਂ ਤੁਹਾਡੇ ਕੋਲ ਆ ਜਾਂਦਾ। ਅਤੇ ਉਸ ਤੋਂ ਮੈਂ ਜੋ ਇੱਥੋਂ ਡੇਢ ਵਜੇ ਗਿਆ ਅਤੇ ਉਸ ਤੋਂ ਬਾਅਦ ਮੈਂ ਉੱਥੇ ਗਿਆ, ਉਹਨਾਂ ਕੋਲ ਗਿਆ, ਜਾ ਕੇ ਉਹਨਾਂ ਨੇ ਡਿਸਚਾਰਜ ਕੀਤਾ। ਮੈਂ ਕਿਹਾ ਚਲੋ ਮੈਂ ਪੈਸੇ ਲੈ ਕੇ ਆਉਣਾ ਜਾ ਕੇ, ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਆ ਜਾਓ। ਅਤੇ ਜੋ ਮੈਂ ਆ ਕੇ ਦੇਖਿਆ ਅਤੇ ਇੱਥੋਂ ਲੰਘਣ ਲੱਗਿਆ ਤਾਂ ਸ਼ਟਰ ਮੇਰਾ ਉੱਪਰ ਸੀਗਾ ਜੀ ਅਤੇ ਗੇਟ ਮੇਰਾ ਅੱਧਾ ਖੁੱਲ੍ਹਾ ਪਿਆ ਸੀਗਾ। ਫਿਰ ਮੈਂ ਦੇਖਿਆ, ਮੈਂ ਇੱਕਦਮ ਭੈ ਭੀਤ 'ਚ ਗਿਆ। ਫਿਰ ਮੈਂ ਪੜੋਸੀਆਂ ਨੂੰ ਬੁਲਾਇਆ ਜੀ, ਉਹਨੂੰ ਦਿਖਾਇਆ। ਪੈ ਮੇਨ ਗੇਟ ਹੈ ਜੀ, ਉਹ ਟੁੱਟਿਆ ਪਿਆ ਸੀਗਾ। ਗੱਲੇ 'ਤੇ ਪੇਚਕਸ ਮਾਰ ਕੇ ਉਹਨਾਂ ਨੇ ਗੱਲਾ ਤੋੜਿਆ। ਉਹਦੇ ਕਰੀਬ ਸਵਾ ਲੱਖ ਰੁਪਈਆ ਸੀਗਾ ਉਹਦੇ ਵਿੱਚ, ਜਿਹੜਾ ਕਿ ਅਸੀਂ ਨੇ ਕਿਰਨ ਮੈਡਮ ਦੇ ਬੇਟਾ ਦਾਖਲ ਸੀਗਾ ਜੀ, ਅਤੇ ਉਹਨਾਂ ਨੂੰ ਪੈਸੇ ਦੇਣੇ ਸੀ।
ਕੀ ਸਮਝਦੇ ਹੋ ਕਿ ਪੁਲਿਸ ਲਾਈਨ ਦੇ ਮਹਿਜ ਪੰਜ ਸੌ ਗਜ ਦੀ ਦੂਰੀ ਤੇ ਤੁਹਾਡੀ ਦੁਕਾਨ ਹੈ?
ਹਾਂਜੀ, ਨਾਲ ਹੀ ਥਾਣਾ ਜੀ।
ਤੇ ਪੰਜ ਸੌ ਗਜ ਦੇ ਦੂਸਰੇ ਪਾਸੇ ਸਿਟੀ ਵਨ ਦਾ ਥਾਣਾ ਪੈ ਜਾਂਦਾ।
ਹਾਂਜੀ।
ਦੋਹਾਂ ਦੇ ਵਿਚਾਲੇ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਹੋ ਜੇ, ਕਿਸ ਤਰ੍ਹਾਂ ਸੇ ਫੀਲ ਕਰ?
ਦੇਖੋ, ਸੀ ਐਮ ਸਿਕਿਉਰਿਟੀ ਦੇ ਬਾਵਜੂਦ ਵੀ ਇੱਥੇ ਬਹੁਤ ਜ਼ਿਆਦਾ ਗੱਡੀਆਂ ਘੁੰਮ ਰਹੀਆਂ ਹੈ। ਹੁਣ ਕੀ ਕਰੀਏ? ਹੁਣ ਦਿਨ ਦਿਹਾੜੇ ਇਹ ਕੰਮ ਹੋਇਆ ਜੀ, ਵਾਕਾ ਹੋਇਆ ਜੀ।
ਹੂੰ ਹੂੰ
ਡਰ ਹੀ ਨਹੀਂ ਹੈਗਾ।
ਇਸ ਤਰ੍ਹਾਂ ਕਿਸੇ ਦਾ ਡਰ ਹੀ ਨਹੀਂ ਜੀ।
ਕੀ ਕਿਸੇ ਦੇ ਕੋਈ ਤੁਹਾਨੂੰ ਸ਼ੱਕ ਹੈਗਾ ਕਿ ਵੀ ਕੌਣ ਬੰਦਾ ਹੋ ਸਕਦਾ?
ਨਹੀਂ, ਕੀ- ਹੁਣ ਕੀ ਕਹਿ ਸਕਦੇ ਜੀ ਇਹਦੇ ਬਾਰੇ ਜੀ?
ਸਰ, ਕੋਈ ਸੀਸੀਟੀਵੀ?
ਰਿਪੋਰਟ ਲਿਖਾਈ ਹੈ ਥਾਣੇ?
ਹਾਂ ਸਰ, ਮੈਂ ਰਿਪੋਰਟ ਕੱਲ੍ਹ ਲਿਖਾਇਆ ਹੈ ਜੀ।
ਕੋਈ ਆਇਆ? ਕੋਈ ਆਇਆ ਚੈਕਿੰਗ ਕਰਨ?
ਨਹੀਂ, ਹਜੇ ਕੋਈ ਨਹੀਂ ਆਇਆ।
ਕੋਈ ਤੁਹਾਨੂੰ ਜਦੋਂ ਤੁਸੀਂ ਪੈਸੇ ਰੱਖੇ ਸੀ ਕੋਈ ਉਹ- ਉਦੋਂ ਕਿਸੇ ਨੂੰ ਪਤਾ ਹੋਵੇ ਕਿ ਤੁਸੀਂ ਗੱਲੇ 'ਚ ਪੈਸੇ ਰੱਖ ਰਹੇ ਹੋ, ਕਿਸੇ ਨੂੰ ਕੋਈ ਹੋਵੇ ਇਦਾਂ ਦਾ?
ਸਰ, ਐਂ ਨਾ ਹੁਣ ਕਈ ਵਾਰ ਮੈਂ ਪੈਸੇ ਗਿਣ ਕੇ ਲੈ ਕੇ ਗਿਆ ਇੱਥੋਂ ਥੋੜ੍ਹੇ ਜਿਹੇ, ਦਸ ਕੁ ਹਜ਼ਾਰ ਰੁਪਈਆ ਮੇਰਾ ਪਿਆ ਸੀ ਅਲੱਗ। ਮੈਂ ਕਿਹਾ ਚਲੋ ਮੈਂ ਬਾਅਦ ਦੇ ਵਿੱਚ ਲੈ ਕੇ ਜਾਊਂਗਾ ਆ ਕੇ। ਮੇਰੇ ਕੋਲ ਪੇਸ਼ੈਂਟ ਵਗੈਰਾ ਮੈਡੀਸਨ ਵਗੈਰਾ ਲੈਣ ਆਉਂਦੇ ਨੇ, ਹੋ ਸਕਦਾ ਕੋਈ ਇਸ ਤਰ੍ਹਾਂ ਦਾ ਬੰਦਾ ਹੋਵੇ, ਦੇਖ ਲਿਆ ਹੋਵੇ ਜੀ।
ਹੁਣ ਟੋਟਲ ਕਿੰਨੇ ਪੈਸੇ ਨੇ ਜਿਹੜੇ ਤੁਹਾਡੀ ਚੋਰੀ ਹੋਈ ਹੈ?
ਸਵਾ ਲੱਖ ਰੁਪਈਆ ਜੀ।
ਸਵਾ।
ਹਾਂਜੀ।
ਤੇ ਉਸ ਤੋਂ ਇਲਾਵਾ ਕੋਈ ਹੋਰ ਚੀਜ਼ ਵੀ ਚ- ਚੱਕ ਕੇ ਲੈ ਗਏ ਜਾਂ?
ਨਹੀਂ, ਹੋਰ ਨਹੀਂ ਕੁਛ ਲੈ ਕੇ ਗਿਆ ਜੀ, ਬਸ।
ਸਰ, ਕੋਈ ਸੀਸੀਟੀਵੀ ਆਈ ਹੈ ਸਾਹਮਣੇ?
ਹੈਗੀ ਸਰ।
ਹਾਂ
ਕੈਮਰੇ ਲੱਗੇ ਹੋਏ ਨੇ?
ਹਾਂਜੀ ਹਾਂਜੀ।
ਹਾਂਜੀ, ਉਹ ਵੀਡੀਓ ਭੇਜਤੀਆਂ ਜੀ, ਸਾਰੀਆਂ ਵੀਡੀਓ ਜਿਹੜੀਆਂ ਹੈਗੀਆਂ ਸੀ।
ਠੀਕ। ਕਿ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ ਇਹ?
ਇਹ ਤਿੰਨ ਅ, ਮੇਰੇ ਪੜੋਸੀ ਜੀ ਪ੍ਰਦੀਪ ਜੀ ਨੇ ਜੀ, ਉਹਨਾਂ ਦੀ ਬੇਟੀ ਤਿੰਨ ਵੱਜ ਕੇ ਪੰਜ ਮਿੰਟ ਦੇ ਸਕੂਲੋਂ ਆਉਂਦੀ ਹੁੰਦੀ ਜੀ, ਬਚਪਨ ਸਕੂਲ ਚੋਂ।
ਹੂੰ ਹੂੰ
ਉਹ ਇੱਥੋਂ ਤਿੰਨ ਵਜੇ ਸਹੀ ਗਏ ਨੇ ਜੀ, ਤਿੰਨ ਵੱਜ ਕੇ ਸੱਤ ਮਿੰਟ ਦੇ ਕੰਮ ਹੋ ਗਿਆ ਜੀ ਨਾਲ।
ਪਰ ਹੁਣ ਕੀ ਮੰਗ ਕਰ ਹੁਣ ਕੀ ਮੰਗ ਕਰ?
ਹਾਂਜੀ, ਹੁਣ ਮੈਂ ਇਹੀ ਕਹਾਂਗਾ ਵੀ ਉਹ ਦੇਖਿਆ ਜਾਵੇ ਜੀ, ਮਾੜਾ ਜਿਹਾ ਦੇਖੋ ਵੀ ਬੰਦਾ ਕੌਣ ਹੈ ਜੀ,
ਠੀਕ।
ਇਹਦਾ ਪ੍ਰੋਪਰ।
ਆਇਆ ਪ੍ਰਦੀਪ।
ਜੀ ਸਰ। ਹਾਂਜੀ ਪ੍ਰਦੀਪ ਜੀ।
ਕੀ ਨਾਮ ਹੈ?
ਅ, ਮੈਂ ਐਡਵੋਕੇਟ ਪ੍ਰਦੀਪ ਬਾਤਿਸ਼ ਜੀ, ਅਤੇ ਇਹ ਅ, ਸਾਡੇ ਬਰਨਾਲਾ ਰੋਡ ਅਜੀਤ ਨਗਰ ਦੇ ਉੱਤੇ ਇੱਕ ਨਾ ਸੈਫੀ ਮੈਡੀਕਲ ਹਾਲ ਹੈ, ਮੇਰੇ ਵਧੀਆ ਦੋਸਤ ਹੈ ਨਰਿੰਦਰ ਜੀ, ਅਤੇ ਇਹਨਾਂ ਦੇ ਇੱਕ ਨਾ ਪੋਤਾ ਹੋਇਆ ਸੀ, ਇਹ ਉੱਥੇ ਗਏ ਸੀ ਹਸਪੀਟਲ ਦੇ ਵਿੱਚ। ਅਤੇ ਜਿਹੜਾ ਕਿ ਨਾ ਇੱਕ ਬੰਦਾ, ਮੈਂ ਮੇਰੇ ਨਾਲ ਹੀ ਆਫਿਸ ਹੈਗਾ ਬਣਾਇਆ ਹੋਇਆ, ਇੱਕ ਬੰਦਾ ਬਾਹਰ ਦੇਹਲੀਆਂ ਦੇ ਵਿੱਚ ਬੈਠਾ ਸੀ। ਮੈਨੂੰ ਇਹ ਸੀ ਮੈਂ ਇਹਨਾਂ ਦਾ ਪੇਸ਼ੈਂਟ ਹੋਏਗਾ ਕਿਤੇ। ਉਹ ਤਿੰਨ ਵੱਜ ਕੇ ਅਪਰੋਕਸੀਮੇਟ ਪੰਜ ਮਿੰਟ 'ਤੇ ਮੈਂ ਇੱਥੋਂ ਨਿਕਲਿਆ ਵਾਪਸ, ਅਤੇ ਤਿੰਨ ਵੱਜ ਕੇ ਦਸ ਮਿੰਟ ਦਾ ਕਾਂਡ ਹੈ ਜੀ। ਜਦੋਂ ਕੈਮਰੇ 'ਤੇ ਅਸੀਂ ਚੈੱਕ ਕੀਤਾ, ਤਿੰਨ ਵੱਜ ਕੇ ਦਸ ਮਿੰਟ 'ਤੇ ਬੰਦੇ ਨੇ ਪੇਚਕਸ ਦੇ ਨਾਲ ਸ਼ਟਰ ਖੋਲ੍ਹੇ ਆ, ਆਹ ਗੇਟ ਖੋਲ੍ਹੇ ਆ, ਸ਼ਟਰ ਚੱਕ ਕੇ ਔਰ ਲੋਕ ਖੋਲ੍ਹ ਕੇ ਗੱਲੇ ਦੇ ਵਿੱਚੋਂ ਸਵਾ ਲੱਖ ਕਰੀਬ ਨਗਦੀ ਕੱਢ ਕੇ ਲੈ ਗਏ ਆ। ਲੈ ਕੇ ਉਹ ਗੇਟ ਖੋਲ੍ਹ ਕੇ ਪ- ਫਟਾਫਟ ਚਲਾ ਗਿਆ, ਬੜੁੱਖਾ ਕਿਤੇ ਨੂੰ ਗਿਆ ਹੈਗਾ ਉਹ। ਅਸੀਂ ਇਹ ਕਹਿਣਾ ਚਾਹੁੰਦੇ, ਪੁਲਿਸ ਲਾਈਨ ਨੇੜੇ ਹੈ ਅਤੇ ਨਾਲ ਹੀ ਸਿਟੀ ਵਨ ਥਾਣਾ ਪੈਂਦਾ ਹੈਗਾ ਹੈ ਨਾ, ਅਤੇ ਸਾਰਾ ਦਿਨ ਇੱਥੇ ਨਫਰੀ ਰਹਿੰਦੀ ਹੈ ਪੰਜਾਬ ਪੁਲਿਸ ਦੀ, ਸੀ ਐਮ ਸਿਟੀ ਹੈ। ਔਰ ਯਾਰ ਐਡੇ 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 ਗੰਦੇ ਕਾਂਡ ਹੋ ਰਹੇ ਨੇ, ਨਸ਼ੇੜੀ ਲੋਕ ਨੇ, ਜਾਂ ਜਾਂ ਤਾਂ ਇਹਨੂੰ ਬੜਾਵਾ ਦਿੱਤਾ ਜਾ ਰਿਹਾ ਨਸ਼ੇੜੀਆਂ ਨੂੰ, ਚੋਰਾਂ ਨੂੰ, ਠੀਕ ਹੈ। ਅਨਆਇਡੈਂਟੀਫਾਈਡ ਕਹਿ ਕੇ ਪੁਲਿਸ ਇਹਨੂੰ ਕੇਸਾਂ ਨੂੰ ਬੰਦ ਕਰ ਦਿੰਦੀ ਹੈ ਜੀ, ਸਾਨੂੰ ਬੰਦਾ ਲੱਭਿਆ ਨਹੀਂ ਹੈਗਾ, ਠੀਕ ਹੈ। ਹੁਣ ਤੁਹਾਨੂੰ ਪਤਾ ਹੀ ਹੈ। ਬਾਕੀ ਅਸੀਂ ਕਹਿੰਦੇ ਵੀ ਡਾਕਟਰ ਸਾਹਿਬ ਨੂੰ ਇਨਸਾਫ ਮਿਲਣਾ ਚਾਹੀਦਾ ਅਤੇ ਬੰਦੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਡਾਕਟਰ ਸਾਹਿਬ ਦੇ ਪੈਸਿਆਂ ਦੀ ਰਿਕਵਰੀ।
ਪ੍ਰਦੀਪ ਜੀ, ਕਿਸ ਤਰ੍ਹਾਂ ਵੇਖਦੇ ਹੋ, ਕੱਲ੍ਹ ਦੀ ਰਿਪੋਰਟ ਲਿਖਾਈ, ਹਾਲੇ ਤੱਕ ਕੋਈ ਮੁਲਾਜ਼ਮ ਹੀ ਨਹੀਂ ਆਇਆ।
ਉਹ ਮੇਰੇ ਕੋਲ ਹੁਣ ਮੁੰਡਾ ਆਇਆ ਸੀ, ਜਿਹਨੇ ਸਾਈਬਰ ਕ੍ਰਾਈਮ ਵਾਲਾ ਸੀ ਸੀ ਟੀ ਵੀ ਦੀ ਫੁਟੇਜ ਲੈ ਕੇ ਗਿਆ ਹੈਗਾ। ਵੈਸੇ ਆਲਰੇਡੀ ਮੈਂ ਐਸ ਐਚ ਓ ਸਾਹਿਬ ਨੂੰ ਭੇਜ ਚੁੱਕੇ ਹਾਂ, ਠੀਕ ਹੈ। ਉਹ ਕੱਲ੍ਹ ਕਹਿੰਦੇ ਸੀ ਕਿ ਅਸੀਂ ਬੋਲੀਆਂ ਦੇ ਵਿੱਚ, ਕੋਈ ਠੇਕਿਆਂ ਦੀ ਬੋਲੀਆਂ ਨੇ, ਉਹਦੇ 'ਚ ਬਿਜ਼ੀ ਹਾਂ, ਵੀ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ, ਅਸੀਂ ਲੱਭਾਂਗੇ ਬੰਦੇ ਨੂੰ ਜਿੰਨੀ ਕੋਸ਼ਿਸ਼ ਹੋ ਸਕਦੀ। ਉਹਨਾਂ ਨੇ ਆਸ਼ਵਾਸਨ ਦਿੱਤਾ, ਪਰ ਇੱਥੇ ਕ੍ਰਾਈਮ ਹੈ ਬਿਲਕੁਲ ਨਾਲ ਹੁੰਦੇ ਹੋਏ, ਸਾਹਮਣੇ ਸੌ ਗਜ਼ ਦੀ ਦੂਰੀ ਦੇ ਉੱਪਰ ਪੁਲਿਸ ਲਾਈਨ ਹੈ ਅਤੇ ਮਹਿਜ਼ ਡੇਢ ਸੌ ਗਜ਼ ਦੀ ਦੂਰੀ ਦੇ ਉੱਪਰ ਸਿਟੀ ਵਨ ਥਾਣਾ, ਪਰ ਐਡਾ ਵੱਡਾ ਕਾਂਡ ਹੋ ਜਾਣਾ ਸ਼ਰੇਆਮ, ਫਿਰ ਤਾਂ ਇੱਥੇ ਇਹ ਹੈ ਟੈਕਸ ਪੇਅਰ ਬੰਦੇ ਹੈ, ਠੀਕ ਹੈ। ਟੈਕਸ ਪੇਅਰ ਬੰਦੇ ਦੀ ਗੌਰਮੈਂਟ ਨੂੰ ਚਾਹੀਦੀ ਹੈ ਕਿ ਇਹਨਾਂ ਨੂੰ ਸਿਕਿਉਰਿਟੀ ਦੇਵੇ, ਸਿਕਿਉਰਿਟੀ ਚਾਹੀਦੀ ਹੈ ਅਤੇ ਪੀ ਸੀ ਆਰ ਲਗਾਉਣ, ਕਿਉਂ ਦਿਨ ਦਿਹਾੜੇ ਚੋਰੀਆਂ, ਦਿਨ ਦਿਹਾੜੇ ਡਾਕਾ ਜੀ, ਚੋਰੀ ਨਹੀਂ ਕਰ ਸਕਦੇ।
ਕੀ ਸਮਝਦੇ ਹੋ ਪ੍ਰਦੀਪ ਜੀ ਕਿ ਚੋਰਾਂ ਨੂੰ ਕਿਸੇ ਤਰ੍ਹਾਂ ਕੋਈ ਖੌਫ ਨਹੀਂ ਰਿਹਾ ਜਾਂ ਸੀ?
ਕੋਈ ਖੌਫ ਨਹੀਂ ਹੈ ਜੀ, ਪੁਲਿਸ ਦਾ ਕੋਈ ਖੌਫ ਨਹੀਂ ਹੈ ਚੋਰਾਂ ਨੂੰ।
ਹੂੰ।
ਸ਼ਰੇਆਮ ਚੋਰੀਆਂ ਹੋ ਰਹੀਆਂ ਨੇ, ਤੁਹਾਨੂੰ ਵੀਡੀਓ ਵੀਡੀਓ ਦੇਖੋ ਤੁਸੀਂ, ਸ਼ਰੇਆਮ ਬੰਦਾ ਪੇਚਕਸ ਦੇ ਨਾਲ, ਅੱਛਾ ਉਹਨੂੰ ਉਹਨੂੰ ਜੇ ਬੰਦਾ ਕੋਈ ਇਕੱਲਾ ਹੋਵੇ ਵੀ ਤਾਂ ਉਹਨੂੰ ਕਿਵੇਂ ਟੱਕਰ ਦੇ ਸਕਦਾ, ਪੇਚਕਸ ਮਾਰ ਸਕਦਾ ਹੈ, ਉਹਨੂੰ ਇੰਜਰ ਕਰ ਸਕਦਾ, ਠੀਕ ਹੈ। ਤਾਂ ਕਰਕੇ ਇਸ ਤੇ ਪ੍ਰਸ਼ਾਸਨ ਨੂੰ ਵੀ ਕਹਿੰਦੇ ਵੀ ਘੱਟੋ ਘੱਟ ਪੀ ਸੀ ਆਰ ਜ਼ਰੂਰ ਇਹਨਾਂ ਦੁਕਾਨਾਂ ਦੇ ਮੂਹਰੇ ਇੱਕ ਇੱਕ ਗੇੜਾ ਲੱਗੇ, ਠੀਕ ਹੈ, ਦੁਪਹਿਰ ਦੇ ਟਾਈਮ ਜਦੋਂ ਨਹੀਂ ਹੁੰਦਾ।
ਪੁਲਿਸ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਚੋਣ ਜਾਬਤਾ ਲੱਗਿਆ ਹੈ, ਸਾਡੇ ਵੱਲੋਂ ਨਾਕਾਬੰਦੀਆਂ ਕੀਤੀਆਂ ਗਈਆਂ, ਨਾਕੇ ਵਧਾਏ ਗਏ ਨੇ, ਗਸ਼ਤ ਵਧਾਈ ਗਈ ਹੈ, ਉਹਦੇ ਬਾਵਜੂਦ ਵੀ ਦਿਨ ਦਿਹਾੜੇ।
ਕੋਈ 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 ਫਰਕ ਨਹੀਂ ਹੈ ਜੀ, ਸ਼ਰੇਆਮ ਚਿੱਟਾ ਵਿਕ ਰਿਹਾ, ਸ਼ਰੇਆਮ ਨਸ਼ੇੜੀ ਫਿਰਦੇ ਆ, ਸ਼ਰੇਆਮ ਇੱਥੇ ਸਾਰੇ ਕਾਂਡ ਸ਼ਰੇਆਮ ਹੋ ਰਹੇ ਨੇ, ਕੋਈ ਇੱਕ ਪਰਸੈਂਟ ਦਾ ਫਰਕ ਨਹੀਂ ਹੈ। ਹੁਣੇ ਪੰਜ ਸੱਤ ਦਿਨ ਪਹਿਲਾਂ ਸਾਢੇ ਸੱਤ ਸੌ ਗ੍ਰਾਮ ਚਿੱਟਾ ਰਿਕਵਰ ਕੀਤਾ ਪੁਲਿਸ ਨੇ, ਠੀਕ ਹੈ। ਉਹ ਇਹਦੇ ਆਹ ਚੋਣ ਜਾਬਤੇ ਤੋਂ ਬਾਅਦ ਦੀ ਇਹ ਗੱਲ ਹੈਗੀ ਹੈ।
ਠੀਕ ਹੈ।
ਸ਼ਰੇਆਮ ਨਸ਼ਾ ਵਿਕ ਰਿਹਾ ਜੀ, ਕੋਈ ਇਹਦੇ 'ਚ ਕੋਈ ਫਰਕ ਨਹੀਂ।
ਹਾਂ ਬਾਈ।
ਮੇਰਾ ਜੀ ਅਵਤਾਰ ਸਿੰਘ ਤਾਰਾ।
ਸਾਰਾ ਹੀ ਅਹ, ਕੀ ਵਾਕਿਆ ਹੋਇਆ ਕੱਲ, ਕੀ ਗੱਲ?
ਦੇਖੋ, ਜਿਹੜਾ ਇਹ ਵਾਕਿਆ ਹੋਇਆ ਇਹ ਨਵਾਂ ਨਹੀਂ ਹੋਇਆ। ਸੰਗਰੂਰ ਦੇ ਵਿੱਚ ਸੀਐਮ ਸਿਟੀ ਦੇ ਵਿੱਚ ਅਕਸਰ ਦੇਖਦੇ ਆਂਗੇ ਆਏ ਦਿਨ ਕਿਤੇ ਨਾ ਕਿਤੇ ਚੋਰੀਆਂ। ਪਹਿਲਾਂ ਤਾਂ ਰਾਤਾਂ ਨੂੰ ਚੋਰੀਆਂ ਹੁੰਦੀਆਂ ਸੀਗੀਆਂ, ਠੀਕ ਹੈ ਜੀ, ਹੁਣ ਤਾਂ ਦਿਨ ਦਿਨ ਦਿਹਾੜੇ ਚੋਰੀਆਂ ਹੋਣ ਲੱਗੀਆਂ। ਲੋਕ ਆਪਣਾ ਕੀ ਕਹਿੰਦੇ ਨੇ, ਚੋਣ ਜਾਬਤਾ ਲੱਗਿਆ ਹੋਇਆ ਜੀ, ਐਡੇ ਐਡੇ ਕੈਮਰੇ ਲੱਗੇ ਹੋਏ ਨੇ ਗੱਡੀਆਂ ਤੇ, ਉਹ ਘੁੰਮ ਰਹੀਆਂ ਨੇਗੀਆਂ ਤੇ ਪੁਲਿਸ ਦੇ ਨਾਕੇ ਵੀ ਲੱਗਦੇ ਨੇ। ਥੋੜ੍ਹੇ ਦਿਨ ਹੋਏ ਨੇ ਪਹਿਲਾਂ ਫਲਾਈਂਗ ਮਾਰਚ ਵੀ ਕੀਤਾ ਗਿਆ ਗਾ। ਪਰ ਇਹਨਾਂ ਦਾ ਆਮ ਲੋਕਾਂ ਤੇ ਅਸਰ ਆ, ਜਿਹੜਾ ਕੋਈ ਜਿਹੜਾ ਚੰਗਾ ਬੰਦਾ ਉਸ ਚੀਜ਼ ਨੂੰ ਉਹਨਾਂ ਦਾ ਡਰ ਹੈਗਾ ਵੀ ਸਾਤੋਂ ਕੋਈ ਗਲਤੀ ਨਾ ਹੋ ਜਾਵੇ। ਪਰ ਜਿਹੜੇ ਚੋਰ ਨੇਗੇ, ਪ੍ਰੋਫੈਸ਼ਨਲ ਨੇ, ਉਹਨਾਂ ਦੇ ਲਈ ਕੋਈ ਮਤਲਬ ਚੋਣ ਜਾਬਤਾ ਨਹੀਂ, ਕੋਈ ਪੁਲਿਸ ਦੇ ਕੈਮਰੇ ਨਹੀਂ, ਕੋਈ ਕੁਛ ਨਹੀਂ ਹੈਗਾ। ਅਕਸਰ ਦੇਖਿਆ ਜਾਂਦਾ ਜੀ ਮੁਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਦਿਨ ਦਿਹਾੜੇ ਕਿਸੇ ਦੀ ਚੈਨੀ ਖੋਹ ਕੇ ਲੈ ਗਏ, ਕਿਸੇ ਦਾ ਮੋਬਾਈਲ ਖੋਹ ਕੇ ਲੈ ਗਏ। ਜਿਹੜਾ ਖੋਹ ਕੇ ਲੈ ਗਏ ਜਾਂ ਪੈਸਾ ਕੱਢ ਕੇ ਲੈ ਗਿਆ, ਦੁਬਾਰੇ ਮਿਲਿਆ ਨਹੀਂ। ਮਿਲ ਵੀ ਜਾਵੇ, ਜੇ ਕੋਈ ਬੰਦਾ ਲੱਭ ਵੀ ਜਾਵੇ, ਜੇ ਉਹਦੀ ਪੇਮੈਂਟ ਆ ਜਾਂ ਕੋਈ ਉਹਦੀ ਕੋਈ ਮੋਟਰਸਾਈਕਲ ਆ, ਉਹ ਥਾਣੇ ਦੇ ਵਿੱਚ ਖੜ੍ਹੇ ਖੜ੍ਹੇ ਹੀ ਖਰਾਬ ਹੋ ਜਾਂਦੇ ਨੇ, ਪਰ ਉਹਨਾਂ ਨੂੰ ਮਿਲਦਾ ਨਹੀਂ ਹੈਗਾ। ਅਸੀਂ ਤਾਂ ਇੱਥੋਂ ਇੱਕ ਗੱਲ ਕਰਦੇ ਹਾਂ ਜੀ, ਸੀ ਐਮ ਸਿਟੀ ਹੋਵੇ, ਦੋ ਸਾਲ ਹੋ ਗਏ ਆਮ ਸਰਕਾਰ ਬਣੀ ਨੂੰ, ਇਹ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਅਸੀਂ ਨੇ ਵੋਟ ਪਾਈ ਸੀਗੀ। ਪਰ ਜਿੱਥੇ ਦੇਖਿਆ ਜਾਂਦਾ ਵੀ ਇਹ ਚੀਜ਼ਾਂ ਕ ਵਧੀਆ ਨੇ, ਗਲੀਆਂ ਮੁਹੱਲਿਆਂ ਦੇ ਵਿੱਚ ਨਸ਼ੇੜੀ ਫਿਰਦੇ ਨੇ, ਠੀਕ ਹੈ ਜੀ, ਕਿਹਦੇ ਨਾਲ ਕੋਈ ਲੁੱਟ ਖੋਹ ਕਰ ਜਾਣ, ਜੇ ਫੜਾ ਵੀ ਦਿੰਦੇ ਆ ਜਾਂ ਫੜੇ ਵੀ ਜਾਂਦੇ ਨੇ ਤਾਂ ਮਿੰਟ ਲਾਉਂਦੇ ਨੇ ਉਹਦੀ ਜ਼ਮਾਨਤ ਕਰਾਉਣ ਨੂੰ। ਦੂਜੇ ਦਿਨ ਹੀ ਉਹ ਬੰਦਾ ਫੇਰ ਮਤਲਬ ਫਿਰਦਾ ਗਾ, ਨਸ਼ੇ ਕਰਦਾ ਜਾਂ ਨਸ਼ੇ ਵੇਚਦਾ ਜਾਂ ਕੁਛ ਵੀ ਆ। ਪਰ ਇਹਦੇ ਵਿੱਚ ਜਿਹੜਾ ਇੱਕ ਕਾਨੂੰਨ ਆ ਨਾ, ਜਿਹੜਾ ਕਾਨੂੰਨ ਆ, ਉਹ ਉਹਦਾ ਕਾਨੂੰਨ ਦਾ ਡਰ ਆਮ ਬੰਦੇ ਨੂੰ ਆ, ਸ਼ਰੀਫ ਬੰਦੇ ਨੂੰ ਆ। ਜਿਹੜੇ ਚੋਰ ਨੇ, ਸਮਗਲਰ ਨੇ, ਉਹਨਾਂ ਨੂੰ ਕੋਈ ਡਰ ਨਹੀਂ, ਕਿਉਂਕਿ ਉਹਨਾਂ ਦੀ ਕਿਤੇ ਨਾ ਕਿਤੇ ਮਿਲੀ ਭੁਗਤ ਆ ਗਈ।
ਕੀ ਕਹਿਣਾ, ਦਿਨ ਦਿਹਾੜੇ ਦੁਕਾਨ ਦੇ ਵਿੱਚ ਚੋਰੀ ਹੋਈ ਹੈ?
ਬਿਲਕੁਲ ਜੀ, ਦਿਨ ਦਿਹਾੜੇ ਉਰੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਬੈਠਦੇ ਨੇ, ਸਾਹਮਣੇ ਨੇ ਐਸਐਸਪੀ ਸਾਹਿਬ ਇੱਥੇ ਬੈਠਦੇ ਨੇ, ਸਾਰੇ ਜ਼ਿ- ਜ਼ਿਲ੍ਹੇ ਦੀ ਪੁਲਿਸ ਉਰੇ ਹੈਗੀ ਆਹ। ਲਾਈਨਾਂ ਟੱਪ ਕੇ ਜੀ ਸਾਡੇ ਸਿਟੀ ਵਨ ਥਾਣਾ ਗਾ, ਐਪਲੀਕੇਸ਼ਨ ਲਿਖਾਈ ਹੋਈ ਆ। ਚਲੋ ਮੰਨ ਲੈਂਦੇ ਹਾਂ ਮਜਬੂਰੀਆਂ ਹੋਣਗੀਆਂ। ਕੱਲ੍ਹ ਐਸਐਚਓ ਸਾਹਿਬ ਨੂੰ ਵੀ ਮੈਂ ਫੋਨ ਤੇ ਗੱਲ ਕੀਤੀ, ਉਹ ਵੀ ਕਹਿੰਦੇ ਜੀ ਅਸੀਂ ਇਹਨੂੰ ਟਰੇਸ ਕਰਾਂਗੇ, ਅਸੀਂ ਇਹਦਾ ਉਹ ਕਰਾਂਗੇ। ਪਰ ਅਸੀਂ ਇੱਕ ਗੱਲ ਅ, ਪੁੱਛਣਾ ਚਾਹੁੰਦੇ ਹਾਂ ਵੀ ਅੱਜ ਤੱਕ ਕਿੰਨੇ ਚੋਰਾਂ ਤੋਂ ਰਿਕਵਰੀਆਂ ਕਰਵਾਤੀਆਂ, ਕਿੰਨਿਆਂ ਨੂੰ ਪੈਸੇ ਮੁੜਵਾਤੇ ਜਾਂ ਕਿੰਨਿਆਂ ਨੂੰ ਇਹਨਾਂ ਨੇ ਮੋਬਾਈਲ ਮੁੜਵਾਤੇ, ਕਿੰਨਿਆਂ ਦੇ ਮੋਟਰਸਾਈਕਲ ਵਾਪਸ ਆ ਗਏ। ਪਰਚਾ ਦਰਜ ਜ਼ਰੂਰ ਹੁੰਦਾ, ਕਾਰਵਾਈ ਹੁੰਦੀ ਆ, ਉਹ ਬੰਦੇ ਨੂੰ ਉੱਥੇ ਭੇਜਣਾ, ਜ਼ਮਾਨਤ ਕਰਾ ਕੇ ਫਿਰ ਬਾਹਰ ਆ ਕੇ ਫਿਰ ਕੰਮ ਸ਼ੁਰੂ ਕਰ ਦਿੰਦਾ ਜੀ। ਪਰ ਇਹ ਜਿੱਥੇ ਤੱਕ ਦੇਖਿਆ ਜਾਵੇ ਦੋ ਸਾਲਾਂ ਦੇ ਵਿੱਚ ਬਿਲਕੁਲ ਫੱਟੀ ਪੋਚੀ ਪਈ ਹੈ ਜੀ ਆਮ ਲੋਕਾਂ ਦੀ। ਬਸ ਇਹਦੇ ਕਰਕੇ ਮਾਨ ਸਾਹਿਬ ਨੂੰ ਬੇਨਤੀ ਕਰਦੇ ਇਹਦੇ ਵੱਲ ਧਿਆਨ ਦੇਣ, ਸੰਗਰੂਰ ਵੱਲ ਧਿਆਨ ਦੇਣ। ਧੰਨਵਾਦ।
ਇੰਸਪੈਕਟਰ ਸਾਹਿਬ, ਕੱਲ੍ਹ ਥਾਣੇ ਦੇ ਬਿਲਕੁਲ ਮਹਿਜ ਸੌ ਗਜ਼ ਦੀ ਦੂਰੀ ਤੇ ਇੱਕ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਜੀ, ਕੀ ਕਹਿਣਾ, ਕਿੰਨੇ ਦੀ ਚੋਰੀ ਦੀ?
ਹਾਂ, ਰਾਤ ਛੇ ਵਜੇ ਦੇ ਕਰੀਬ ਸਾਡੇ ਕੋਲ ਮੇਰੇ ਖਿਆਲ ਇਨਫੋਰਮੇਸ਼ਨ ਆਈ ਸੀਗੀ ਵੀ ਚੋਰੀ ਹੋਈ ਹੈ। ਮੈਂ ਆਪ ਵੀ ਮੌਕੇ 'ਤੇ ਗਿਆ ਸੀਗਾ, ਉਹ ਦੁਕਾਨ ਬੰਦ ਸੀਗੀ। ਛੋਟਾ ਝਗੜਾ ਵੀ ਹੋਇਆ ਸੀ, ਮੈਂ ਉਹ ਮੌਕੇ 'ਤੇ ਗਿਆ ਸੀਗਾ। ਅਸੀਂ ਫੁਟੇਜ ਲੈ ਲਈਆਂ ਨੇ ਇਹਦੀਆਂ ਅਤੇ ਅੱਜ ਐਫ I R lodge ਕਰ ਰਹੇ ਹਾਂ ਅਤੇ ਅਸੀਂ ਅ, ਆਪਣੇ ਜਿਹੜੇ ਸੋਰਸਸ ਉਹ ਵੀ ਲਾਤੇ ਅਤੇ ਆਪ ਵੀ ਅਸੀਂ ਕੈਮਰੇ ਚੈੱਕ ਕਰ ਰਹੇ ਹਾਂ, ਸੀ ਸੀ ਟੀ ਵੀ ਕੈਮਰੇ। ਬਹੁਤ ਜਲਦ ਇਹ ਜਿਹੜੇ ਚੋਰ ਹੈਗੇ ਨੇ, ਉਹ ਸਲਾਖਾਂ ਦੇ ਪਿੱਛੇ ਹੋਣਗੇ।
ਇਹਦਾ ਕਿਸ ਤਰ੍ਹਾਂ ਦੇ ਕਿ ਥਾਣਾ ਵੀ ਬਿਲਕੁਲ ਨੇੜੇ ਤੇ ਐਸਐਸਪੀ ਜਿਹੜੇ ਮ- ਪੁਲਿਸ ਮੁਖੀ ਨੇ, ਉਹ ਵੀ ਬਿਲਕੁਲ ਸਾਹਮਣੇ ਹੈ, ਕਿ ਚੋਰਾਂ ਨੂੰ ਇੱਥੇ ਚ- ਕੋਈ ਖੌਫ ਨਹੀਂ ਹੈਗਾ ਜਿਹੜਾ ਚੋਰੀ ਕਰ ਰਿਹਾ?
ਕੀ ਹੋ ਗਿਆ? ਸੱਚ ਰਹਿਣ ਦੇ, ਇੱਧਰ ਲੈ ਲਾ।
ਨਹੀਂ, ਐਕਚੁਅਲੀ ਇੱਕ ਤਾਂ ਉਹ ਦੁਕਾਨਦਾਰ ਨੇ ਜਿਹੜਾ ਆਪਣਾ ਸ਼ਟਰ ਜਿਹੜਾ ਹੈਗਾ ਮੇਰੇ ਖਿਆਲ 'ਚ ਖੁੱਲ੍ਹਾ ਸੀਗਾ। ਦੂਜੀ ਗੱਲ, ਰੇਲਵੇ ਲਾਈਨ ਦਾ ਬਹੁਤ ਵੱਡਾ ਫਰਕ ਪੈਂਦਾ ਹੈਗਾ, ਰੇਲਵੇ ਲਾਈਨ ਕ੍ਰੋਸ ਉੱਪਰ ਦੀ ਜਾਣਾ ਪੈਂਦਾ ਹੈਗਾ।
ਹੂੰ।
ਥਾਣੇ ਲਈ ਕੋਈ ਗੱਲ ਨਹੀਂ, ਪੁਲਿਸ ਪੂਰੀ ਮੁਸਤੈਦ ਆ ਅਤੇ ਪੁਲਿਸ ਜਿਹੜਾ ਹੈਗਾ ਇਹਨਾਂ ਨੂੰ ਚੋਰਾਂ ਨੂੰ ਨੱਪਣ ਦੇ ਲਈ ਜਿਹੜੀ ਹੈਗੀ ਆ ਆਪਣੇ ਹਰ ਹੀਲਾ ਵਰਤੂਗੀ ਅਤੇ ਇਹ ਮਾੜੇ ਅਨਸਰਾਂ ਨੂੰ ਅਸੀਂ ਦੱਬ ਕੇ ਹੀ ਜਿਹੜਾ ਹੈਗਾ ਨੱਪ ਕੇ ਹੀ ਸਾਹ ਲਵਾਂਗੇ।
ਕੀ ਸਮਝਦੇ ਹੋ ਕਿ ਤੁਹਾਡੇ ਲਈ ਇੱਕ ਵੱਡਾ ਚੈਲੰਜ ਹੈ ਕਿ ਪੁਲਿਸ ਲਾਈਨ ਦੇ ਸਾਹਮਣੇ ਚੋਣ ਜਾਬਤਾ ਲੱਗਿਆ ਤੇ ਥਾਣੇ ਦੇ ਬਿਲਕੁਲ ਨਾਲ ਸਵਾ ਲੱਖ ਦੀ ਵੱਡੀ ਚੋਰੀ ਹੈ ਜੀ?
ਪੁਲਿਸ ਤਾਂ ਅ, ਹਰ ਇੱਕ, ਚਾਹੇ ਚੋਰੀ ਛੋਟੀ ਹੈ ਚਾਹੇ ਵੱਡੀ ਹੈ, ਪੁਲਿਸ ਲਈ ਚੈਲੰਜ ਹੈ ਅਤੇ ਅਸੀਂ ਹਰ ਇੱਕ ਅ, ਸ਼ਹਿਰ ਦੇ ਵਸਿੰਦੇ ਨੂੰ ਭਰੋਸਾ ਦਿਵਾਉਂਦੇ ਹਾਂ ਵੀ ਪੁਲਿਸ ਉਹਨਾਂ ਦੀ ਜਿਹੜੀ ਹੈਗੀ ਆ ਸੇਵਾ ਦੇ ਵਿੱਚ ਹਾਜ਼ਰ ਆ ਅਤੇ ਜਿੱਥੇ ਵੀ ਇਹ ਮਾੜੇ ਅਨਸਰ ਕੋਈ ਕਾਰਵਾਈ ਕਰਨਗੇ, ਪੁਲਿਸ ਆਪਣਾ ਜਿਹੜਾ ਹੈਗਾ ਅ, ਕਾਨੂੰਨੀ ਕਾਰਵਾਈ ਕਰਨ ਦੇ ਵਿੱਚ ਕੋਈ ਦੇਰ ਨਹੀਂ ਕਰੂਗੀ।